ਕਿ ਜੀ ਕਸ਼ਮੀਰੀਆਂ ਦਾ ਬਾਈਕਾਟ ਕਰ ਦਿਓ ਜੀ, ਕਸ਼ਮੀਰੀ ਮਾੜੇ ਆ ਜੀ, ਜਾਣਾ ਬੰਦ ਕਰ ਦਿਓ ਜੀ। ਕੀ ਉਹਨਾਂ ਨੂੰ ਕਸ਼ਮੀਰੀ ਬੰਦਿਆਂ ਨੇ ਮਾਰਿਆ? ਕੀ ਉਹਨਾਂ ਨੂੰ ਕਸ਼ਮੀਰੀ ਲੋਕਲ ਜਿਹੜੇ ਬਸ਼ਿੰਦੇ ਆ, ਜਿਨ੍ਹਾਂ ਕੋਲੇ ਜਾਂਦੇ ਆ ਅਸੀਂ, ਜਿਹੜੇ ਉੱਥੇ ਘੁੰਮ ਰਹੇ ਸੀ ਪਾਰਕ 'ਚ, ਕੋਈ ਚਾਹ ਵੇਚ ਰਿਹਾ, ਕੋਈ ਬਰਗਰ ਪੀਜ਼ਾ ਵੇਚ ਰਿਹਾ ਹੋਊਗਾ, ਕੋਈ ਕੁਛ ਠੰਡਾ ਵੇਚ ਰਿਹਾ ਹੋਊਗਾ, ਕੀ ਉਹਨਾਂ ਨੇ ਮਾਰਿਆ? ਮਾਰਨ ਵਾਲੇ ਤਾਂ ਉਹ ਹੈ ਜਿਨ੍ਹਾਂ ਦਾ ਕੋਈ ਧਰਮ ਨਹੀਂ, ਜਿਨ੍ਹਾਂ ਨੇ ਆ ਕੇ ਕਿਸੇ ਦੀ ਜਾਤ ਪੁੱਛੀ, ਧਰਮ ਪੁੱਛਿਆ ਤੇ ਗੋਲੀ ਚਲਾਤੀ, ਜਿਹੜੇ ਮੈਨੂੰ ਲੱਗਦਾ ਵੀ ਉਹ ਕਸ਼ਮੀਰੀ ਵੀ ਨਹੀਂ ਹੈਗੇ। ਸਿਰਫ ਇਹ ਸੋਚ ਲੈਣਾ ਕਿ ਕਸ਼ਮੀਰ 'ਚ ਹਮਲਾ ਹੋਇਆ, it means ਸਾਰੇ ਕਸ਼ਮੀਰੀ ਮਾੜੇ ਆ, ਤਾਂ ਇਹ ਇੱਕ ਤੱਕੜੀ 'ਚ ਤੋਲਣਾ ਮਾੜਾ ਹੈ। ਹੋ ਸਕਦਾ ਸਾਡੇ ਪੰਜਾਬ ਦੇ ਵਿੱਚ ਵੀ ਕੋਈ ਇਦਾਂ ਦਾ ਕੋਈ ਹਾਦਸਾ ਹੋ ਜਾਏ ਤਾਂ ਫਿਰ ਅਸੀਂ ਸਾਰੇ ਪੰਜਾਬੀ ਮਾੜੇ ਹੋ ਜਾਂਗੇ।
ਉਹ ਛੱਬੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉੱਥੇ ਉਹਨਾਂ ਗਰੀਬ ਕਸ਼ਮੀਰੀ ਲੋਕਾਂ ਦੀ ਰੋਟੀ 'ਚ ਵੀ ਲੱਤ ਮਾਰ ਗਿਆ ਜਿਨ੍ਹਾਂ ਦੇ ਕੋਲ।
ਬਿਲਕੁਲ ਬਿਲਕੁਲ, ਉਹ ਲੋਕ ਤਾਂ ਆਪ ਦੁਖੀ ਹੈ ਵੀ ਯਾਰ ਸਾਡੇ ਘਰੇ ਆਏ ਬੰਦੇ ਤੇ ਸੱਟ ਵੱਜ ਗਈ। ਕਹਿੰਦੇ ਯਾਰ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਟੂਰਿਸਟ ਹੋ, ਤੁਸੀਂ ਹੁਣ ਪੰਜ ਬੰਦੇ ਆਏ ਹੋ, ਪੰਜਾਹ ਹਜ਼ਾਰ ਖਰਚ ਕੇ ਜਾਓਗੇ, ਸਾਡੇ ਮੁਲਕ ਦੇ ਲੋਕਾਂ ਤੇ ਖਰਚ ਕੇ ਜਾਓਗੇ, ਕਿਸੇ ਤੋਂ ਠੰਡਾ ਲਓਗੇ, ਕਿਸੇ ਤੋਂ ਕੋਈ ਗਰਮ ਲਓਗੇ, ਕਿਸੇ ਤੋਂ ਕੋਈ ਕਮਰੇ ਦਾ ਕਿਰਾਇਆ ਦਿਓਗੇ, ਤੁਸੀਂ ਪੰਜਾਹ ਹਜ਼ਾਰ ਸਾਡੇ ਲੋਕਾਂ ਨੂੰ ਰੋਜ਼ਗਾਰ ਵਜੋਂ ਦੇ ਜਾਓਗੇ, ਤਾਂ ਸਾਡਾ ਤੁਹਾਡੇ ਨਾਲ ਕੀ ਰੌਲਾ? ਅਸੀਂ ਤਾਂ ਕਹਿੰਦੇ ਵੀ ਤੁਹਾਡੇ ਵਰਗੇ ਹਜ਼ਾਰਾਂ ਬੰਦੇ ਆਉਣ।
social ਮੀਡੀਆ ਤੇ ਵੀ ਇਹੀ ਚਰਚਾ, ਜਿਹੜਾ ਨੈਸ਼ਨਲ ਮੀਡੀਆ ਉਹ ਵੀ ਚਰਚਾ, ਮਤਲਬ ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ ਖਾਸ ਕਰਕੇ। ਕੀ ਇਹ ਮਤਲਬ ਇਹ ਬੰਦਿਆਂ ਦਾ ਕੋਈ ਧਰਮ ਹੈ ਜਿਨ੍ਹਾਂ ਨੇ ਇਹ ਕੁਛ ਕੀਤਾ?
ਗੱਲ ਇਹ ਹੈ ਨਾ ਵੀ ਜੇ ਮੈਂ ਤਾਂ ਕਹਿੰਦਾ ਇਨਸਾਨ ਹੀ ਹੈ ਨਹੀਂ, ਧਰਮ ਤਾਂ ਇਨਸਾਨ ਦਾ ਹੁੰਦਾ ਨਾ, ਪਰ ਉਹ ਤਾਂ ਜਾਨਵਰ ਨੇ, ਉਹਨਾਂ ਦਾ ਤਾਂ ਕੋਈ ਧਰਮ ਹੀ ਨਹੀਂ।
ਮਤਲਬ ਤੁਸੀਂ ਰਹਿ ਕੇ ਆਏ ਹੋ, ਕਿਹੋ ਜਿਹੇ ਨੇ ਉਹ ਲੋਕ? ਕੀ ਵਾਕਈ ਇੰਨੀ ਨਫ਼ਰਤ ਕਰਦੇ ਨੇ?
ਉਹ ਜਦੋਂ ਉੱਥੇ ਵਗ ਜਾਂਦਾ, ਉਹ ਕਹਿੰਦਾ ਯਾਰ ਮੇਰਾ ਤਾਂ ਨਜ਼ਰੀਆ ਹੀ ਬਦਲ ਗਿਆ ਵੀ ਕਸ਼ਮੀਰ ਕੀ ਚੀਜ਼ ਹੈ ਤੇ ਸਾਨੂੰ ਦੱਸਿਆ ਕੀ ਗਿਆ ਹੈਗਾ। ਸੌਂਪੀਆਂ ਦੇ ਵਿੱਚ ਸਾਡੇ ਦੋਸਤ ਨੇ ਤੇ ਉਹਨਾਂ ਕੋਲੇ ਅਸੀਂ ਜਾ ਕੇ ਠਹਿਰਦੇ ਹਾਂ, ਉਹਨਾਂ ਦੇ ਘਰੇ ਜਾ ਕੇ ਅਸੀਂ ਰਹਿੰਦੇ ਹਾਂ। ਉਹਨਾਂ ਦੀਆਂ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਮਾਵਾਂ ਨੇ, ਉਹ ਸਾਨੂੰ ਨਹੀਂ ਮਹਿਸੂਸ ਹੋਣ ਦਿੰਦੇ ਵੀ ਯਾਰ ਤੁਸੀਂ ਪੰਜਾਬੀ ਹੋ ਜਾਂ ਤੁਸੀਂ ਹਿੰਦੂ ਹੋ। ਉਹ ਉਲਟਾ ਵੀ ਅਸੀਂ ਸੁੱਤੇ ਪਿਆਂ ਦੇ ਉੱਤੇ ਸਾਡੇ ਕੰਬਲ ਤੱਕ ਵੀ ਦਿੱਤੇ ਆ। ਜਿਹੜੇ ਉੱਥੇ ਵੀਡੀਓ ਆਈ ਹੈ, ਜਿਹੜੇ ਉੱਥੇ ਡੈੱਡ ਬੋਡੀਜ਼ ਪਈਆਂ ਜਾਂ ਬੁੜੀਆਂ ਰੋ ਰਹੀਆਂ, ਉੱਥੇ ਕਸ਼ਮੀਰੀ ਉਹਨਾਂ ਨੂੰ ਪਾਣੀ ਪੁੱਛ ਰਿਹਾ ਵੀ ਆਪ ਪਾਣੀ ਪੀ ਲਓ, ਆਪ ਚਾय ਪੀ ਲਓ, ਆਪ ਬੈਠੋ, ਹਮ ਕੁਛ ਕਰਤੇ ਹੈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸੰਧੂ। ਪਹਿਲਗਾਮ ਦੇ ਵਿੱਚ ਜੋ ਕੱਲ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ 'ਚ ਛੱਬੀ ਦੇ ਕਰੀਬ ਸਾਡੇ ਲੋਕ ਮਾਰੇ ਗਏ ਹੈ, ਤੇ ਲੋਕ ਮਾਰੇ ਹੈ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਮਨੁੱਖਤਾ ਨਾਲ ਕੋਈ ਸਰੋਕਾਰ ਹੀ ਨਹੀਂ। ਜਿਸ ਤੋਂ ਬਾਅਦ ਹਰ ਇੱਕ ਬੰਦੇ ਦਾ ਦਿਲ ਵਰੂੰਦ ਰਿਹਾ ਪਿਆ, ਬੋਲਣ ਨੂੰ ਦਿਲ ਨਹੀਂ ਕਰਦਾ, ਲੋਕਾਂ ਦੇ ਮਨਾਂ 'ਚ ਠੇਸ, ਹਰ ਬੰਦਾ ਜਿਹੜਾ ਮਨੁੱਖਤਾ ਨੂੰ ਪਿਆਰ ਕਰਦਾ ਉਹਦੇ ਮਨ 'ਚ ਰੋਸ ਹੈ। ਕਸ਼ਮੀਰ ਦੇ ਵਿੱਚ ਲੋਕ ਜਿਹੜੇ ਆ ਉਹ ਕਿਸ ਤਰੀਕੇ ਦੇ ਨੇ? ਕੀ ਸਾਰੇ ਕਸ਼ਮੀਰੀ ਅੱਤਵਾਦੀ ਨੇ ਜਾਂ ਜਿਹੜੇ ਅੱਤਵਾਦੀ ਨੇ ਉਹ ਕਿੱਥੋਂ ਆਏ ਨੇ? ਜਿਹੜੇ ਲੋਕਾਂ ਅੱਜ ਅਸੀਂ ਪੰਜਾਬ 'ਚ ਬੈਠੇ, ਜਿਹੜੇ ਕਸ਼ਮੀਰ ਕਦੇ ਗਏ ਨਹੀਂ, ਉਹ ਆਪੋ ਆਪਣੇ ਵਿਚਾਰ ਰੱਖ ਸਕਦੇ ਆ, ਪਰ ਜਿਹੜੇ ਲੋਕ ਕਸ਼ਮੀਰ ਜਾਂਦੇ ਰਹਿੰਦੇ ਆ ਲੰਮੇ ਸਮੇਂ ਤੋਂ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਪਹੁੰਚੇ। ਸਾਡੇ ਨਾਲ ਬਠਿੰਡਾ ਦੇ ਸਮਾਜ ਸੇਵੀ ਗੁਰਵਿੰਦਰ ਸ਼ਰਮਾ ਨੇ, ਲੰਮੇ ਸਮੇਂ ਤੋਂ ਕਸ਼ਮੀਰ ਜਾਂਦੇ ਨੇ, ਉੱਥੋਂ ਦੇ ਲੋਕਾਂ ਕੋਲੇ। ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਘਟਨਾ ਤੇ ਵੀ, ਉੱਥੋਂ ਦੇ ਲੋਕਾਂ ਤੇ ਵੀ, ਉੱਥੋਂ ਦੇ ਮਾਹੌਲ ਤੇ ਵੀ, ਇਹ ਸਾਰੇ ਵਿਸ਼ੇ ਤੇ। ਪਹਿਲਾਂ ਸਵਾਗਤ ਕਰ ਲਈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਹੜੀ ਕੱਲ ਘਟਨਾ ਹੋਈ ਹੈ ਉਹਨੂੰ ਪਹਿਲਾਂ ਤਾਂ ਉਹਨੂੰ ਕਿਵੇਂ ਦੇਖਦੇ?
ਬਹੁਤ ਮੰਦਭਾਗੀ ਹੈ। ਤੜਕੇ ਦਾ ਜਾਂ ਕੱਲ੍ਹ ਜਦੋਂ ਰਾਤ ਦੀ ਖਬਰ ਆਈ ਤੇ ਤੜਕੇ ਜਦੋਂ ਮੈਂ ਵੀਡੀਓ ਦੇਖੀਆਂ, ਉਸ ਤੋਂ ਬਾਅਦ ਤਾਂ ਮਨ ਮਕੇ ਬਹੁਤ ਦੁਖਿਆ। ਮੈਂ social ਮੀਡੀਆ ਤੇ ਵੀ ਇਹਦੇ ਬਾਰੇ ਆਪਦਾ ਦੁੱਖ ਸਾਂਝਾ ਕੀਤਾ ਕਿ ਯਾਰ ਬਹੁਤ ਮਾੜਾ ਹੋਇਆ ਵੀ ਜੇ ਉੱਥੇ ਜਿਵੇਂ ਅਸੀਂ ਜਾਂਦੇ ਹਾਂ ਹਨਾ, ਆਹੀ ਆਈ ਪਾਰਕ ਹੈ, ਅਸੀਂ ਇੱਥੇ ਬਹਿੰਦੇ ਹਾਂ, ਉੱਥੇ ਆਨੰਦ ਲੈਂਦੇ ਹਾਂ, ਸਕੂਨ ਮਿਲਦਾ, ਤੇ ਸਾਡੇ ਸਾਹਮਣੇ ਜੇ ਕੋਈ ਇੱਦਾਂ ਦਾ ਹਾਦਸਾ ਹੋ ਜੇ, ਚਾਹੇ ਮੇਰੇ 'ਤੇ ਅਟੈਕ ਹੋ ਜੇ, ਚਾਹੇ ਮੇਰੇ ਸਾਥੀ ਕਿਸੇ 'ਤੇ ਅਟੈਕ ਹੋ ਜੇ, ਤਾਂ ਮਗੇ ਉਹ ਦਿਲ ਪੁੱਛੀਦਾ ਕਿੰਨਾ ਕਿੰਨਾ ਰੋਂਦੇ ਆ। ਤਾਂ ਜਿਹੜੇ ਉਹ ਵਿਚਾਰੇ ਘੁੰਮਣ ਗਏ ਆ, ਸਕੂਨ ਲੈਣ ਗਏ ਸੀ, ਕਿੱਥੋਂ ਕਿੱਥੋਂ ਆਏ ਆ, ਕੋਈ ਵਿਆਹ ਤੋਂ ਬਾਅਦ ਗਿਆ, ਕੋਈ ਬੱਚਿਆਂ ਨਾਲ ਗਿਆ, ਕੋਈ ਪੋਤਿਆਂ ਨਾਲ ਗਿਆ, ਤਾਂ ਗਏ ਤਾਂ ਉਹ ਸਕੂਨ ਆਨੰਦ ਮਾਣਨ ਪ੍ਰਕਿਰਤੀ ਦਾ, ਜਿਹੜਾ ਅਸੀਂ ਕਹਿੰਦੇ ਵੀ ਸਾਡਾ ਕਸ਼ਮੀਰ ਹੈ ਜਿਹੜਾ ਉਹ ਧਰਤੀ ਦਾ ਸਵਰਗ ਹੈ, ਜੰਨਤ ਹੈ, ਤੇ ਉੱਥੇ ਜਾ ਕੇ ਜੋ ਆਨੰਦ ਆਉਂਦਾ ਉਹ ਉਸੇ ਨੂੰ ਪਤਾ ਜਿਹੜਾ ਉੱਥੇ ਗਿਆ। ਤਾਂ ਸੋ ਜਿਹੜਾ ਉਹ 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 ਚੀਜ਼ਾਂ ਆਨੰਦ ਮਾਣਨ ਗਏ ਆ, ਪਰ ਉਹਨਾਂ ਨੂੰ ਮਿਲੀ ਮੌਤ। ਤੇ ਜਿਨ੍ਹਾਂ ਨੇ ਟਿਕਟਾਂ ਵੀ ਵਿਚਾਰਿਆਂ ਨੇ ਵਾਪਸੀ ਦੀਆਂ ਕਰਾਈਆਂ ਸੀ, ਪਰ ਉਹਨਾਂ ਦੀਆਂ ਡੈੱਡ ਬੋਡੀਆਂ ਪਹੁੰਚਣਗੀਆਂ, ਬਹੁਤ ਦਿਲ ਦੁਖਦਾ। ਪਰ ਗੱਲ ਇਹ ਹੈ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਨਾ ਕੁਛ ਲੋਕ ਜਿਨ੍ਹਾਂ ਨੂੰ ਕੋਈ ਸਰੋਕਾਰ ਨਹੀਂ ਕਿਸੇ ਦੀ ਮੌਤ ਨਾਲ, ਜਿਨ੍ਹਾਂ ਨੂੰ ਕੋਈ ਸਰੋਕਾਰ ਨਹੀਂ ਕਿ ਇੱਕ ਪ੍ਰਦੇਸ਼ ਦੇ ਵਿੱਚ ਹੋਇਆ ਤਾਂ ਅਸੀਂ, ਸਾਡਾ ਵੀ ਇੱਕ ਸੂਬਾ ਹੈਗਾ, ਸਾਡੇ ਦੇਸ਼ 'ਚ ਪ੍ਰਦੇਸ਼ 'ਚ ਵੀ ਇਹ ਹੋ ਸਕਦਾ, ਸਾਡੇ ਰਾਜ 'ਚ ਵੀ ਇਹ ਹੋ ਸਕਦਾ, ਉਹ ਇਸ ਮੌਕੇ 'ਤੇ ਨਾ ਜ਼ਹਿਰ ਫੈਲਾਉਂਦੇ ਆ ਸਮਾਜ ਨੂੰ ਹੋਰ ਜ਼ਿਆਦਾ। ਕਿੱਥੇ ਤਾਂ ਸਕੂਨ ਦੇਣਾ, ਜਦੋਂ ਕਿਤੇ ਦਰਦ ਹੁੰਦਾ ਹੋਵੇ ਨਾ ਉਹਦੇ 'ਤੇ ਬਰਫ਼ ਲਾਈ ਦੀ ਹੈ, ਟਕੋਰ ਕਰੀਦੀ ਹੈ, ਸ਼ਾਂਤੀ ਆਵੇ ਮਨ ਨੂੰ। ਤੇ ਪਰ ਦੇਖਦੇ ਆ ਵੀ ਉਹ ਲੋਕ, ਉਹਨਾਂ ਨੂੰ ਤਾਂ ਮੌਕਾ ਮਿਲ ਜਾਂਦਾ ਜ਼ਹਿਰ ਫੈਲਾਉਣ ਦਾ ਕਿ ਜੀ ਕਸ਼ਮੀਰੀਆਂ ਦਾ ਬਾਈਕਾਟ ਕਰ ਦਿਓ ਜੀ, ਕਸ਼ਮੀਰੀ ਮਾੜੇ ਆ ਜੀ, ਜਾਣਾ ਬੰਦ ਕਰ ਦਿਓ ਜੀ। ਮੈਂ ਉੱਥੇ ਮੇਰੇ ਇਹ ਗੱਲ ਤੁਹਾਡੇ ਜ਼ਰੀਏ ਮੈਂ ਦੱਸ ਰਿਹਾ ਕਿ ਕੋਈ ਵੀ ਬੰਦਾ ਮਗੇ ਨਿਊਟਰਲ ਹੋ ਕੇ ਸੋਚੋ ਕਿ ਉਹਨਾਂ ਨੂੰ ਕਸ਼ਮੀਰੀ ਬੰਦਿਆਂ ਨੇ ਮਾਰਿਆ, ਕੀ ਉਹਨਾਂ ਨੂੰ ਕਸ਼ਮੀਰੀ ਲੋਕਲ ਜਿਹੜੇ ਬਸ਼ਿੰਦੇ ਆ, ਜਿਨ੍ਹਾਂ ਕੋਲੇ ਜਾਂਦੇ ਹਾਂ ਅਸੀਂ, ਜਿਹੜੇ ਉੱਥੇ ਘੁੰਮ ਰਹੇ ਸੀ ਪਾਰਕ 'ਚ, ਕੋਈ ਚਾਹ ਵੇਚ ਰਿਹਾ, ਕੋਈ ਬਰਗਰ ਪੀਜ਼ਾ ਵੇਚ ਰਿਹਾ ਹੋਊਗਾ, ਕੋਈ ਕੁਛ ਠੰਡਾ ਵੇਚ ਰਿਹਾ ਹੋਊਗਾ, ਕੀ ਉਹਨਾਂ ਨੇ ਮਾਰਿਆ? ਮਾਰਨ ਵਾਲੇ ਤਾਂ ਉਹ ਹੈ ਜਿਨ੍ਹਾਂ ਦਾ ਕੋਈ ਧਰਮ ਨਹੀਂ, ਜਿਨ੍ਹਾਂ ਨੇ ਆ ਕੇ ਕਿਸੇ ਦੀ ਜਾਤ ਪੁੱਛੀ, ਧਰਮ ਪੁੱਛਿਆ ਤੇ ਗੋਲੀ ਚਲਾਤੀ, ਜਿਹੜੇ ਮੈਨੂੰ ਲੱਗਦਾ ਵੀ ਉਹ ਕਸ਼ਮੀਰੀ ਵੀ ਨਹੀਂ ਹੈਗੇ। ਸਿਰਫ ਇਹ ਸੋਚ ਲੈਣਾ ਕਿ ਕਸ਼ਮੀਰ 'ਚ ਹਮਲਾ ਹੋਇਆ, it means ਸਾਰੇ ਕਸ਼ਮੀਰੀ ਮਾੜੇ ਆ, ਤਾਂ ਇਹ ਇੱਕ ਤੱਕੜੀ 'ਚ ਤੋਲਣਾ ਮਾੜਾ ਹੈ। ਹੋ ਸਕਦਾ ਸਾਡੇ ਪੰਜਾਬ ਦੇ ਵਿੱਚ ਵੀ ਕੋਈ ਇੱਦਾਂ ਦਾ ਕੋਈ ਹਾਦਸਾ ਹੋ ਜਾਏ ਤਾਂ ਫਿਰ ਅਸੀਂ ਸਾਰੇ ਪੰਜਾਬੀ ਮਾੜੇ ਹੋ ਜਾਂਗੇ। ਜੇ ਹਰਿਆਣੇ 'ਚ ਕਿਤੇ ਕਿਸੇ ਦੇ ਨਾਲ ਕਿਸੇ ਨੇ ਕੋਈ ਧੱਕਾ ਕਰਤਾ, ਕਿਸੇ ਦੇ ਕੁਛ ਥੱਪੜ ਮਾਰਤਾ, ਤਾਂ ਕੀ ਸਾਰੇ ਹਰਿਆਣੇ ਦਾ ਬਾਈਕਾਟ ਹੋ ਜਾਊਗਾ? ਇਹ ਸੋਚਣ ਵਾਲੀ ਗੱਲ ਹੈ ਵੀ ਜਿਹੜੇ ਨਫ਼ਰਤ ਫੈਲਾਉਣ ਵਾਲੇ ਆ ਉਹਨਾਂ ਵੱਲ ਧਿਆਨ ਘੱਟ ਦਿੱਤਾ ਜਾਵੇ।
ਅੱਛਾ, ਇੱਕ ਗੱਲ, ਮਤਲਬ ਤੁਸੀਂ ਰਹਿ ਕੇ ਆਏ ਹੋ, ਕਿਹੋ ਜਿਹੇ ਨੇ ਉਹ ਲੋਕ? ਕੀ ਵਾਕਈ ਇੰਨੀ ਨਫ਼ਰਤ ਕਰਦੇ ਨੇ ਦੂਜੇ ਧਰਮਾਂ ਦੇ ਲੋਕਾਂ ਨਾਲ, ਦੂਜੇ ਮਜ਼ਹਬਾਂ ਦੇ ਲੋਕਾਂ ਨਾਲ, ਦੂਜੇ ਸੂਬਿਆਂ ਦੇ ਲੋਕਾਂ ਨਾਲ?
ਨਹੀਂ ਮਨਿੰਦਰ, ਦੇਖੋ ਮੈਂ ਪਿਛਲੇ ਤਕਰੀਬਨ ਸੱਤ ਅੱਠ ਸਾਲ ਤੋਂ ਤਾਂ ਮੈਂ ਤੇ ਮੇਰਾ ਮਿੱਤਰ ਪ੍ਰਗਟ ਹੈ ਨਾ, ਤੇ ਅਸੀਂ ਇਕੱਠੇ ਹੀ ਜਾਂਦੇ ਹਾਂ, ਤੇ ਸਾਡੇ ਨਾਲ ਨਵੇਂ ਬੰਦੇ ਵੀ ਜੁੜ ਜਾਂਦੇ ਆ ਵੀ ਯਾਰ ਤੁਸੀਂ ਜਾਂਦੇ ਹੋ ਗੁਰਵਿੰਦਰ, ਸਾਨੂੰ ਲੈ ਕੇ ਚੱਲੋ। ਤੇ ਜਿਹੜਾ ਬੰਦਾ ਜਿਹੜੇ ਬੰਦੇ ਨੇ ਦੇਖਿਆ, social ਮੀਡੀਆ ਤੇ ਪੜ੍ਹਿਆ, ਖਬਰਾਂ 'ਚ ਪੜ੍ਹਿਆ, ਅਖਬਾਰਾਂ 'ਚ ਪੜ੍ਹਿਆ, ਸਰਕਾਰਾਂ ਦੀਆਂ ਬਿਆਨ ਪੜ੍ਹੇ ਆ, ਉਹ ਜਦੋਂ ਉੱਥੇ ਵਗ ਜਾਂਦਾ ਉਹ ਕਹਿੰਦਾ ਯਾਰ ਮੇਰਾ ਤਾਂ ਨਜ਼ਰੀਆ ਹੀ ਬਦਲ ਗਿਆ ਵੀ ਕਸ਼ਮੀਰ ਕੀ ਚੀਜ਼ ਹੈ ਤੇ ਸਾਨੂੰ ਦੱਸਿਆ ਕੀ ਗਿਆ ਹੈਗਾ। ਜਦੋਂ ਮੰਨ ਲਾ ਮੈਂ ਪਹਿਲੀ ਵਾਰੀ, ਮੈਂ ਅੱਗੇ ਅੱਠ ਦਸ ਵਾਰੀ ਜਾ ਚੁੱਕਿਆ, ਜਦੋਂ ਮੈਂ ਪਹਿਲੀ ਵਾਰੀ ਗਿਆ ਸੀ ਤਾਂ ਮੈਨੂੰ ਵੀ ਲੱਗਦਾ ਸੀ ਕਿ ਯਾਰ, ਮੈਂ ਕਿਹਾ ਮੇਰੇ ਨਾਲ ਦੇ ਨੂੰ ਆਖਿਆ, ਮੈਂ ਕਿਹਾ ਯਾਰ ਮੈਂ ਸੁਣਿਆ ਵਾ ਵੀ ਮੈਨੂੰ ਨਾ ਤੁਸੀਂ ਸ਼ਰਮਾ ਨਾ ਕਿਹਾ ਕਰੋ, ਮੈਨੂੰ ਤੁਸੀਂ ਗੁਰਵਿੰਦਰ ਹੀ ਕਿਹੋ ਯਾਰ, ਵੀ ਜੇ ਕੋਈ ਬੰਚ ਗਲਤ ਬੰਦਾ ਹੋਇਆ ਉਹਨੂੰ ਲੱਗਿਆ ਵੀ ਸ਼ਰਮਾ ਮਤਲਬ ਹਿੰਦੂ ਆ ਤਾਂ ਯਾਰ ਕੋਈ ਅਟੈਕ ਨਾ ਕਰਦੇ। ਤਾਂ ਮਗੇ ਜਦੋਂ ਉੱਥੇ ਜਾ ਕੇ ਅਸੀਂ ਮਿਲੇ ਲੋਕਾਂ 'ਚ, ਅਸੀਂ ਹੁਣ ਵੀ ਮਨਿੰਦਰ ਜਦੋਂ ਅਸੀਂ ਜਾਂਦੇ ਹਾਂ ਨਾ ਤਾਂ ਅਸੀਂ ਕਸ਼ਮੀਰ 'ਚ ਐਂਟਰ ਕਰਦੇ ਸਾਰੀ, ਠੀਕ ਹੈ, ਤੇ ਬਨਿਹਾਲ ਤੋਂ ਬਾਅਦ ਜਿਹੜਾ ਅਗਲਾ ਕਸਬਾ ਆਉਂਦਾ ਹੈਗਾ ਕਾਜੀਗੁੰਡ, ਉੱਥੇ ਨਾਲ ਹੀ ਜਿਹੜਾ ਹੈਗਾ ਉਹ ਏਰੀਆ ਹੈਗਾ ਸੌਂਪੀਆਂ। ਸੌਂਪੀਆਂ ਦੇ ਵਿੱਚ ਸਾਡੇ ਦੋਸਤ ਨੇ ਤੇ ਉਹਨਾਂ ਕੋਲੇ ਅਸੀਂ ਜਾ ਕੇ ਠਹਿਰਦੇ ਹਾਂ, ਉਹਨਾਂ ਦੇ ਘਰੇ ਜਾ ਕੇ ਅਸੀਂ ਰਹਿੰਦੇ ਹਾਂ। ਉਹਨਾਂ ਦੀਆਂ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਮਾਵਾਂ ਨੇ, ਉਹ ਸਾਨੂੰ ਨਹੀਂ ਮਹਿਸੂਸ ਹੋਣ ਦਿੰਦੇ ਵੀ ਯਾਰ ਤੁਸੀਂ ਪੰਜਾਬੀ ਹੋ ਜਾਂ ਤੁਸੀਂ ਹਿੰਦੂ ਹੋ। ਉਹ ਉਲਟਾ ਵੀ ਅਸੀਂ ਸੁੱਤੇ ਪਿਆਂ ਦੇ ਉੱਤੇ ਸਾਡੇ ਕੰਬਲ ਤੱਕ ਵੀ ਦਿੱਤੇ ਆ। ਸਾਡੀਆਂ ਸ਼ਾਇਦ ਮੇਰੀ ਭੈਣ ਨੇ ਹਜੇ ਕਦੇ ਕੰਬਲ ਮੇਰੇ ਤੇ ਨਾ ਦਿੱਤਾ ਹੋਵੇ ਤਾਂ ਮੈਨੂੰ ਐਂ ਲੱਗੂਗਾ ਯਾਰ ਵੀ ਸਾਡੀਆਂ ਭੈਣਾਂ ਤੇ ਮਾਵਾਂ ਯਾਰ ਸਾਨੂੰ ਦੇਖ ਕੇ ਜਾਂਦੀਆਂ ਵੀ ਹਾਂ ਵੀਰੇ ਵਰਗੇ ਸੁੱਤੇ ਪਏ ਆ। ਪੂਰਾ ਪਿੰਡ ਜਦੋਂ ਅਸੀਂ ਜਾਂਦੇ ਹਾਂ ਐਂ ਖੜਾ ਹੁੰਦਾ ਔਰ ਸਾਨੂੰ ਬਾਏ ਨੇਮ ਜਾਣਦੇ ਨੇ ਉਹ ਕਿ ਪ੍ਰਗਟ ਆ ਗਿਆ, ਪ੍ਰਗਟ ਭਾਈ ਕੈਸੇ ਹੋ, ਗੁਰਵਿੰਦਰ ਭਾਈ ਕੈਸੇ ਹੋ, ਸ਼ਰਮਾ ਆ ਗਿਆ, ਸ਼ਰਮਾ ਆ ਗਿਆ, ਮਤਲਬ ਮੈਨੂੰ ਸ਼ਰਮਾ ਵੀ ਕਹਿ ਕੇ ਬੁਲਾਉਂਦੇ ਆ ਉਹ। ਤਾਂ ਪੂਰੇ ਪਿੰਡ ਦੇ ਵਿੱਚ ਸਾਨੂੰ ਉਹ ਘੁਮਾਉਂਦੇ ਆ, ਘਰੇ ਬੁਲਾਉਂਦੇ ਆ ਮੱਲੋ ਮੱਲੀ ਵੀ ਆਓ ਯਾਰ ਸਾਡੇ ਘਰੇ ਬੈਠ ਕੇ ਚਾਹ ਪੀਓ। ਤੇ ਇੰਨੀ ਉਹਨਾਂ 'ਚ ਮਹਿਮਾਨ ਨਵਾਜ਼ੀ ਹੈ, ਇੰਨਾ ਅਪਣੱਤ ਹੈ। ਮਤਲਬ ਅਸੀਂ ਰਾਤ ਨੂੰ ਨਾ ਬਾਰਾਂ ਵਜੇ ਵੀ ਗੱਡੀ ਚਲਾਈ ਵੀ ਹੈ, ਸਾਡੀ ਗੱਡੀ ਖਰਾਬ ਹੋ ਗਈ, ਅਸੀਂ ਚਾਰ ਪੰਜ ਪਿੰਡਾਂ ਵਿੱਚ ਰਾਤ ਨੂੰ ਨਿਕਲ ਰਹੇ ਹਾਂ ਤੇ ਜਦੋਂ ਅਸੀਂ ਖੜ੍ਹ ਜਾਂਦੇ ਸੀ ਤੇ ਉਹ ਸਾਡੇ ਨੇੜੇ ਆ ਜਾਂਦੇ, ਉਹਨਾਂ ਦੇ ਉਹ ਪਾਏ ਹੁੰਦੇ ਆ ਝੋਲੇ ਜੇ, ਉਹ ਆ ਕੇ ਖੜ੍ਹ ਜਾਂਦੇ ਤੇ ਅਸੀਂ ਆਖਿਆ ਵੀ ਯਾਰ ਵੀ ਇੱਕ ਵਾਰ ਤਾਂ ਐਂ ਜੇ ਲੱਗੇ ਵੀ ਇਹ ਇਕੱਠੇ ਜੇ ਹੋ ਗਏ। ਆ ਕੇ ਕਹਿੰਦੇ ਕਹਾਂ ਸੇ ਆਏ ਹੋ? ਅਸੀਂ ਕਿਹਾ ਯਾਰ ਹਮ ਪੰਜਾਬ ਸੇ ਆਏ। ਅਰੇ ਯਾਰ ਵੱਡਾ ਭਾਈ ਹੈ ਪੰਜਾਬ ਤੋਂ, ਕਿਆ ਹੋ ਗਿਆ? ਅਸੀਂ ਗਾੜੀ, ਅਰੇ ਗਾੜੀ ਬਾਅਦ ਮੇਂ ਦੇਖेंगे, ਪਹਿਲੇ ਆਓ ਯਾਰ ਚਾय ਪੀਓ, ਰੋਟੀ ਖਾਓ, ਗਾੜੀ ਹਮ ਆਪਣੇ ਆਪ ਛੋੜ ਆਏਂਗੇ ਆਪਕੀ। ਮਤਲਬ ਯਾਰ ਇੰਨਾ ਸਾਨੂੰ ਮਹਿਸੂਸ ਹੋਇਆ, ਮੈਂ ਯਾਰ ਜੇ ਅਸੀਂ ਬਠਿੰਡੇ ਤੋਂ ਜੈਤੋ ਜਾਣਾ ਹੁੰਦਾ, ਜੇ ਗੱਡੀ ਖਰਾਬ ਹੋ ਜਾਂਦੀ ਤਾਂ ਪਿੰਡ ਵਾਲੇ ਛੇ ਛੇਤੀ ਆ ਕੇ ਨਹੀਂ ਕਹਿੰਦੇ ਵੀ ਪਹਿਲਾਂ ਤੈਨੂੰ ਪਿੰਡ ਛੱਡ ਆਉਣੇ ਆ ਜੈਤੋ, ਬਾਅਦ 'ਚ ਤੈਨੂੰ ਜਾਂ ਬਠਿੰਡੇ ਛੱਡ ਆਉਣੇ, ਤੇਰੀ ਗੱਡੀ ਬਾਅਦ 'ਚ ਭੇਜ ਦਿਆਂਗੇ। ਤਾਂ ਇਹ ਉੱਥੇ ਤਾਂ ਇਦੂ ਜ਼ਿਆਦਾ ਪਿਆਰ ਦਿੰਦੇ ਆ। ਤੇ ਸਾਡੀ ਗੱਲ ਹੋਈ ਉਹਨਾਂ ਨਾਲ ਤੇ ਅਸੀਂ ਆਖਿਆ ਯਾਰ ਵੀ ਤੁਸੀਂ ਵੀ ਆ ਇੰਨਾ ਆਤੰਕ ਹੈ ਜਾਂ ਯਾਰ ਅਸੀਂ ਆਉਣੇ ਆ। ਉਹ ਕਹਿੰਦੇ ਯਾਰ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਟੂਰਿਸਟ ਹੋ, ਤੁਸੀਂ ਹੁਣ ਪੰਜ ਬੰਦੇ ਆਏ ਹੋ, ਪੰਜਾਹ ਹਜ਼ਾਰ ਖਰਚ ਕੇ ਜਾਓਗੇ, ਸਾਡੇ ਮੁਲਕ ਦੇ ਲੋਕਾਂ ਤੇ ਖਰਚ ਕੇ ਜਾਓਗੇ, ਕਿਸੇ ਤੋਂ ਠੰਡਾ ਲਓਗੇ, ਕਿਸੇ ਤੋਂ ਕੋਈ ਗਰਮ ਲਓਗੇ, ਕਿਸੇ ਤੋਂ ਕੋਈ ਕਮਰੇ ਦਾ ਕਿਰਾਇਆ ਦਿਓਗੇ, ਤੁਸੀਂ ਪੰਜਾਹ ਹਜ਼ਾਰ ਸਾਡੇ ਲੋਕਾਂ ਨੂੰ ਰੋਜ਼ਗਾਰ ਵਜੋਂ ਦੇ ਜਾਓਗੇ, ਤਾਂ ਸਾਡਾ ਤੁਹਾਡੇ ਨਾਲ ਕੀ ਰੌਲਾ? ਅਸੀਂ ਤਾਂ ਕਹਿੰਦੇ ਵੀ ਤੁਹਾਡੇ ਵਰਗੇ ਹਜ਼ਾਰਾਂ ਬੰਦੇ ਆਉਣ ਜਿਹੜੇ ਪੰਜਾਹ ਹਜ਼ਾਰ ਪੰਜ ਹਜ਼ਾਰ ਖਰਚ ਕੇ ਜਾਣਗੇ, ਸਾਡੇ ਲੋਕਾਂ ਦੇ ਘਰੇ ਆਟਾ ਆਊਗਾ, ਰੋਟੀ ਆਊਗੀ, ਸਾਡੇ ਜਵਾਕਾਂ ਦੀ ਫੀਸ ਭਰੀ ਜਾਊਗੀ। ਤੇ ਕਹਿੰਦੇ ਵੀ ਸਾਨੂੰ ਤੁਹਾਡੇ ਨਾਲ ਕੀ ਦੁਸ਼ਮਣੀ ਹੋਊਗੀ? ਦੁਸ਼ਮਣੀ ਅਸਲ 'ਚ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਨੂੰ ਲੱਗਦਾ ਵੀ ਕਸ਼ਮੀਰ ਆਬਾਦ ਨਾ ਹੋ ਜੇ, ਇਹ ਲੋਕ ਚੰਗੀ ਰੋਟੀ ਨਾ ਖਾ ਲੈਣ, ਤੇ ਜਿਹੜੇ ਇੰਡੀਆ ਦੇ ਜਾਂ ਭਾਰਤ ਦੇ ਹੋਰ ਸੂਬਿਆਂ ਦੇ ਲੋਕ ਇੱਥੇ ਆਉਣਗੇ, ਉਹਨਾਂ ਉਹ ਕਸ਼ਮੀਰ ਦੇ ਲੋਕਾਂ ਨਾਲ ਘੁਲਣ ਮਿਲਣਗੇ, ਕਸ਼ਮੀਰ ਦੇ ਲੋਕਾਂ ਨਾਲ ਮੋਹ ਪੈ ਜਾਊਗਾ, ਤਾਂ ਫਿਰ ਇਹ ਇਹ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਹੋ ਜਾਣਗੇ। ਉਹਨਾਂ ਨੂੰ ਦਬਾਉਣ ਦੇ ਲਈ ਜਿਹੜੇ ਹੈਗੇ ਆ ਉਹ ਗੋਲੀ ਦਾ ਇਸਤੇਮਾਲ ਕੀਤਾ ਜਾਂਦਾ, ਨਾ ਕਿ ਉਹਨਾਂ ਨੂੰ ਮਗੇ ਟੂਰਿਸਟ ਨਾਲ ਕਸ਼ਮੀਰੀ ਬੰਦੇ ਦਾ ਕੋਈ ਵੈਰ ਵਿਰੋਧ ਨਹੀਂ ਹੈਗਾ।
ਅੱਛਾ, ਕੀ ਲੱਗਦਾ ਮਤਲਬ ਜਿੱਥੇ ਉਹਨਾਂ ਪਾਪੀਆਂ ਨੇ ਉਹ ਛੱਬੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉੱਥੇ ਉਹਨਾਂ ਗਰੀਬ ਕਸ਼ਮੀਰੀ ਲੋਕਾਂ ਦੀ ਰੋਟੀ 'ਚ ਵੀ ਲੱਤ ਮਾਰ ਗਿਆ ਜਿਨ੍ਹਾਂ ਦੇ ਕੋਲ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਹਜੇ ਆ ਲਿਖੀ ਬੈਠਾ ਸੀ, ਮੇਰੀ ਉੱਥੇ ਗੱਲ ਹੋਈ ਮੇਰੇ ਮਿੱਤਰਾਂ ਨਾਲ ਵੀ ਉੱਥੇ ਹੁਣ ਉਹਨਾਂ ਨੇ ਨਾ ਜਿਹੜੇ ਸਥਾਨੀय ਲੋਕ ਹੈਗੇ ਆ, ਜਿਹੜੇ ਲੋਕਲ ਬਸ਼ਿੰਦੇ ਹੈਗੇ ਆ, ਉਹਨਾਂ ਨੇ ਉੱਥੇ ਲੰਗਰ ਦਾ ਪ੍ਰਬੰਧ ਕਰਤਾ, ਉਹਨਾਂ ਨੂੰ ਟੈਂਟ ਦਾ ਪ੍ਰਬੰਧ ਕਰਤਾ, ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕਰਤਾ, ਉਹਨਾਂ ਦੇ ਨਾਲ ਤਾਲਮੇਲ ਸ਼ੁਰੂ ਕਰਤਾ ਵੀ ਜੇ ਰਹਿਣਾ ਦੋ ਦਿਨ ਅਸੀਂ ਰਹਾਂਗੇ, ਜੇ ਤੁਸੀਂ ਜਾਣਾ ਤੁਹਾਨੂੰ ਛੱਡਣ ਵਾਸਤੇ ਫ੍ਰੀ ਸੇਵਾ ਦੇ ਰਹੇ ਆ ਉਹ ਗੱਡੀਆਂ ਦੀ। ਉਹ ਲੋਕ ਤਾਂ ਇੰਨਾ ਵਿਚਾਰੇ ਆਪ ਦੁਖੀ ਹੈ।
ਉਹ ਲੋਕ ਤਾਂ ਆਪ ਦੁਖੀ ਹੈ ਵੀ ਯਾਰ ਸਾਡੇ ਘਰੇ ਆਏ ਬੰਦੇ ਤੇ ਸੱਟ ਵੱਜ ਗਈ। ਇੰਨੀ ਮਹਿਮਾਨ ਨਵਾਜ਼ੀ ਹੈ, ਇੰਨਾ ਬੰਦੇ ਵਧੀਆ ਚੰਗੇ ਲੋਕ ਨੇ ਉਹ, ਤੇ ਜਦ ਕਿ ਉਹਨਾਂ ਬਾਰੇ ਗਲਤ ਫੈਲਾਇਆ ਜਾ ਰਿਹਾ, ਗਲਤ ਦੱਸਿਆ ਜਾ ਰਿਹਾ। ਹੁਣ ਕਹਿੰਦੇ ਜੀ ਕਸ਼ਮੀਰ ਦਾ ਬਾਈਕਾਟ ਕਰ ਦਿਓ। ਮੈਂ ਹੁਣੀ ਦੋਸਤਾਂ ਦੀ ਪੜ੍ਹ ਕੇ ਹਟਿਆ ਇੱਕ ਚੈਟ, ਕਹਿੰਦੇ ਜੀ ਕਸ਼ਮੀਰ ਦਾ ਬਾਈਕਾਟ ਕਰ ਦਿਓ। ਮੈਂ ਕਿਹਾ ਜੀ ਕਿਉਂ ਕਰ ਦਿਓ? ਕਿਸੇ ਕਸ਼ਮੀਰੀ ਨੇ ਤੁਹਾਡੇ ਡਲਾ ਮਾਰਿਆ? ਕਿਸੇ ਕਸ਼ਮੀਰੀ ਨੇ ਤੁਹਾਡੇ ਤੇ ਹਮਲਾ ਕੀਤਾ? ਜਿਹੜੇ ਉੱਥੇ ਵੀਡੀਓ ਆਈ ਹੈ, ਜਿਹੜੇ ਉੱਥੇ ਡੈੱਡ ਬੋਡੀਜ਼ ਪਈਆਂ ਜਾਂ ਬੁੜੀਆਂ ਰੋ ਰਹੀਆਂ, ਉੱਥੇ ਕਸ਼ਮੀਰੀ ਉਹਨਾਂ ਨੂੰ ਪਾਣੀ ਪੁੱਛ ਰਿਹਾ ਵੀ ਆਪ ਪਾਣੀ ਪੀ ਲਓ, ਆਪ ਚਾय ਪੀ ਲਓ, ਆਪ ਬੈਠੋ, ਹਮ ਕੁਝ ਕਰਤੇ ਹੈ। ਜਿਹੜੇ ਬਚਾਉਣ ਵਾਲੇ ਆ ਉਹ ਤਾਂ ਕਸ਼ਮੀਰੀ ਹੈ, ਜਿਹੜੇ ਉੱਥੇ ਲੋਕਲ ਮਗੇ ਇਫੈਕਟਡ ਹੋਇਆ ਉਹ ਕਸ਼ਮੀਰੀ ਹੈ। ਮਾਰ ਕੇ ਤਾਂ ਚਲੇ ਗਏ, ਉਹ ਜੰਗਲ ਤੋਂ ਆਏ ਸੀ, ਕਿਹੜੇ ਸੀ, ਕਿਹੜੇ ਇਨਸਾਨ ਸੀ, ਜਾਨਵਰ ਸੀਗੇ। ਤਾਂ ਜਾਨਵਰ ਹਮਲਾ ਕਰ ਗਿਆ, ਤਾਂ ਜਾਨਵਰ ਕਿਤੇ ਵੀ ਹਮਲਾ ਕਰ ਸਕਦਾ, ਇੱਥੇ ਬੈਠਿਆਂ ਤੇ ਵੀ ਹਮਲਾ ਕਰ ਸਕਦਾ ਜੀ।
ਕਹਿੰਦੇ ਸੁਰੱਖਿਆ ਦੀ ਵੀ ਘਾਟ ਦੀ ਕੋਈ ਗੱਲਬਾਤ, ਕਿਉਂਕਿ ਕਈ ਤੁਹਾਡੇ ਵੀ ਕਹਿੰਦੇ ਮਿੱਤਰ ਜਾ ਕੇ ਆਏ ਆ, ਇੱਕ ਦੋ ਹੋਰ ਵੀ, ਸੁਰੱਖਿਆ ਵੀ ਉੱਥੇ ਉਸ ਤਰੀਕੇ ਨਾਲ ਨਹੀਂ ਸੀ ਇਸ ਵਾਰ।
ਦੇਖੋ, ਸੁਰੱਖਿਆ ਤਾਂ ਇਹ ਹੈ ਵੀ ਐਡਾ ਵੱਡਾ ਮੁਲਕ ਹੈ, ਇੰਨੀ ਉੱਥੇ ਦੇਖੋ ਪਲੇਨ ਤੇ ਤਾਂ ਸੁਰੱਖਿਆ ਹੋ ਸਕਦੀ ਹੈ। ਹੁਣ ਆਪਾਂ ਪਲੇਨ ਤੇ ਖੜੇ ਹਾਂ, ਇੱਥੇ ਪੁਲਿਸ ਲੱਗ ਜੂ, ਇਹਦੀ ਐਂਟਰੀ ਤੇ ਕੋਈ ਨਾ ਕੋਈ ਬੰਦਾ ਖੜ ਜੂਗਾ। ਹੁਣ ਉਹ ਪਹਾੜੀ ਇਲਾਕਾ, ਉਹਦੇ ਇੱਕ ਸਾਈਡ ਤੇ ਕਸ਼ਮੀਰ ਦੇ ਇੱਕ ਸਾਈਡ ਤੇ ਪਾਕਿਸਤਾਨ ਲੱਗਦਾ, ਤੇ ਪਾਕਿਸਤਾਨ ਤਾਂ ਵੈਸੇ ਹੀ ਚਾਹੁੰਦਾ ਵੀ ਇਹ ਡਿਸਟਰਬ ਹੋਵੇ। ਉਧਰੋਂ ਰਾਜਨੀਤਿਕ ਗੱਲਾਂ ਹੋ ਜਾਂਦੀਆਂ ਕਿ ਯੂ ਐਸ ਦੇ ਇੱਥੇ ਜਿਹੜੇ ਹੈਗੇ ਆ ਆਏ ਹੋਏ ਆ ਰਾਸ਼ਟਰਪਤੀ ਹੈ ਨਾ, ਉਪ ਰਾਸ਼ਟਰਪਤੀ, ਤਾਂ ਉਹਨਾਂ ਨੂੰ ਵੀ ਮੈਸੇਜ ਦੇਣਾ ਹੁੰਦਾ ਕਿ ਇਹ ਡਿਸਟਰਬ ਸਟੇਟ ਹੈਗੀ ਆ। ਤੇ ਉਸ ਤੋਂ ਬਾਅਦ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ, ਉਹ ਵੀ ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ ਹੁੰਦਾ। ਤਾਂ ਕੁਛ ਨਾ ਕੁਛ ਇਹ ਨਾ ਏਜੰਸੀਆਂ ਪਲਾਨ ਕਰ ਦਿੰਦੀਆਂ ਜਿਹੜੀਆਂ ਸਾਡੇ ਦੇਸ਼ ਨੂੰ ਗੜਬੜ ਕਰਨ ਆਉਣਾ ਚਾਹੁੰਦੀਆਂ। ਸਾਡੀ ਦੇਸ਼ ਦੀ ਸੁਰੱਖਿਆ ਵਜੋਂ ਕੋਈ ਕਮੀ ਨਹੀਂ, ਸੁਰੱਖਿਆ ਫੋਰਸ ਲੱਗੀ ਹੋਈ ਹੈ, ਆਰਮੀ ਲੱਗੀ ਹੋਈ ਹੈ, ਚੈਕਿੰਗ ਹੋ ਰਹੀ ਹੈ, ਸਭ ਕੁਝ ਹੁੰਦਾ ਹੈਗਾ। ਪਰ ਗੱਲ ਤਾਂ ਇਹ ਵੀ ਮਾੜੇ ਅਨਸਰ ਲਈ ਤਾਂ ਕੋਈ ਜਿੰਦਾ ਨਹੀਂ, ਕੋਈ ਕੁੰਡਾ ਨਹੀਂ, ਮਾੜੇ ਅਨਸਰ ਨੇ ਤਾਂ ਆਪਦੀ ਕਰਤੂਤ ਕਰ ਜਾਣੀ ਹੈ।
ਮਨ ਮਤਲਬ ਤੁਸੀਂ ਤੁਸੀਂ ਕਿਹਾ ਮੈਂ ਸ਼ਰਮਾ, ਤੁਸੀਂ ਮਿਲਦੇ ਵਿਚਰਦੇ ਰਹਿੰਦੇ ਹੋ, ਮਿਲਦੇ ਵਿਚਰਦੇ ਰਹੇ ਹੋ ਉੱਥੇ ਲੋਕਾਂ ਦੇ ਸ਼ਰਮ, ਤੁਸੀਂ ਤੁਹਾਨੂੰ ਇੱਥੇ ਹੁਣ ਵੰਡੀਆਂ ਕੀ ਪਾਈਆਂ? ਅੱਜ social ਮੀਡੀਆ ਤੇ ਵੀ ਇਹੀ ਚਰਚਾ ਹੈ, ਜਿਹੜਾ ਨੈਸ਼ਨਲ ਮੀਡੀਆ ਉਹ ਵੀ ਚਰਚਾ, ਮਤਲਬ ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ ਖਾਸ ਕਰਕੇ। ਕੀ ਇਹ ਮਤਲਬ ਇਹ ਬੰਦਿਆਂ ਦਾ ਕੋਈ ਧਰਮ ਹੈ ਜਿਨ੍ਹਾਂ ਨੇ ਇਹ ਕੁਝ ਕੀਤਾ?
ਗੱਲ ਇਹ ਹੈ ਨਾ ਵੀ ਜੇ ਮੈਂ ਤਾਂ ਕਹਿੰਦਾ ਇਨਸਾਨ ਹੀ ਹੈ ਨਹੀਂ, ਧਰਮ ਤਾਂ ਇਨਸਾਨ ਦਾ ਹੁੰਦਾ ਨਾ। ਜੇ ਮੈਂ ਖੜਾ ਤਾਂ ਮੈਨੂੰ ਕੁਝ ਲੋਕ ਕਹਿੰਦੇ ਵੀ ਇਹ ਗੁਰਵਿੰਦਰ ਸ਼ਰਮਾ ਹੈ, ਇਹ ਹਿੰਦੂ ਹੈ। ਕੁਝ ਲੋਕਾਂ ਨੂੰ ਲੱਗਦਾ ਵੀ ਨਹੀਂ ਇਹ ਤਾਂ ਯਾਰ ਜੇ ਪੱਗ ਬੰਨੀ ਹੁੰਦੀ ਹੈ ਤਾਂ ਮੈਨੂੰ ਕਈ ਸਿੰਘ ਕਹਿ ਦਿੰਦੇ ਆ ਵੀ ਸਿੰਘ ਸਾਹਿਬ ਕੀ ਹਾਲ ਹੈ ਜਾਂ ਸਰਦਾਰ ਜੀ ਕੀ ਹਾਲ ਹੈ, ਠੀਕ ਹੈ। ਤਾਂ ਉਹ ਮੇ ਇੱਕ ਆਇਡੈਂਟੀਟੀ ਹੋ ਗਈ ਵੀ ਮੈਂ ਪਹਿਲਾਂ ਇਨਸਾਨ ਆ, ਉਸ ਤੋਂ ਬਾਅਦ ਮੇਰਾ ਧਰਮ ਬਣਿਆ। ਪਰ ਉਹ ਤਾਂ ਜਾਨਵਰ ਨੇ, ਉਹਨਾਂ ਦਾ ਤਾਂ ਕੋਈ ਧਰਮ ਹੀ ਨਹੀਂ। ਜੇ ਇੰਨੇ ਸਿਆਣੇ ਹੁੰਦੇ ਵੀ ਯਾਰ ਘੁੰਮਣ ਆਏ ਲੋਕਾਂ ਨਾਲ ਤੁਹਾਡੀ ਕਾਹਦੀ ਦੁਸ਼ਮਣੀ ਹੈ, ਠੀਕ ਹੈ। ਉਹ ਤਾਂ ਵਿਚਾਰੇ ਆਪਦਾ ਆਨੰਦ ਮਾਣਨ ਵਾਲੇ ਆ, ਸਕੂਨ ਲੈਣ ਆਏ, ਇੰਨੀ ਸੋਹਣੀ ਜਗ੍ਹਾ ਹੈ ਜਿੱਥੇ ਜਾ ਕੇ ਮਗੇ ਦੁਨੀਆ ਲੋਕ ਭੁੱਲ ਜਾਂਦੇ ਆ, ਜਿੱਥੇ ਆਪਦੇ ਲੋਕ ਦਰਦ ਭੁੱਲ ਜਾਂਦੇ ਆ। ਇੰਨੇ ਇੰਨੀ ਜੰਨਤ ਵਾਲੀ ਜਗ੍ਹਾ, ਸਵਰਗਾਂ ਵਰਗੀ ਜਗ੍ਹਾ ਨੂੰ ਤੁਸੀਂ ਯਾਰ ਉੱਥੇ ਲੋਹੇ ਲਹੂ ਨਾਲ ਲਾਲ ਕਰਤੀ, ਉੱਥੇ ਗੋਲੀਆਂ ਚਲਾਈਆਂ ਤੁਸੀਂ। ਤਾਂ ਇਸ ਕਰਕੇ ਵੀਰੇ ਧਰਮ ਉਹਨਾਂ ਲੋਕਾਂ ਵਾਸਤੇ ਹੁੰਦਾ ਜਿਨ੍ਹਾਂ 'ਚ ਜਾਨ ਹੁੰਦੀ ਹੈ, ਜਿਨ੍ਹਾਂ 'ਚ ਇਨਸਾਨੀਅਤ ਹੁੰਦੀ ਹੈ। ਜਿਹਦੇ 'ਚ ਇਨਸਾਨੀਅਤ ਨਹੀਂ ਉਹਨੂੰ ਇਹਨਾਂ ਨੇ ਇਹ ਪੁੱਛ ਲਿਆ ਵੀ ਤੁਸੀਂ ਹਿੰਦੂ ਹੋ ਤਾਂ ਗੋਲੀ ਮਾਰਤੀ। ਜੇ ਮੈਨੂੰ ਲੱਗਦਾ ਜੇ ਪੱਗ ਬੰਨੀ ਵਾਲਿਆਂ ਨੂੰ ਕਿਹੜਾ ਉਹ ਛੱਡ ਦਿੰਦੇ, ਜੇ ਸਿੱਖ ਹੁੰਦੇ ਤਾਂ ਉਹਨਾਂ ਨੂੰ ਕਿਹੜਾ ਉਹਨਾਂ ਨੇ ਬਖਸ਼ਣਾ ਸੀ, ਕਿਉਂਕਿ ਉਹ ਤਾਂ ਮਾਰਨ ਵਾਸਤੇ ਆਏ ਸੀ। ਉਹ ਠੀਕ ਹੈ ਵੀ ਉਹ ਇੱਕ ਗੱਲ ਬਣਾ ਲੈਂਦੇ ਆ। ਤੇ ਉਸ ਤੋਂ ਬਾਅਦ ਸਾਡੇ ਇਦਾਂ ਦੇ ਲੋਕ ਨੇ ਜਿਹੜੇ social ਪਲੇਟਫਾਰਮ ਨੂੰ ਵਰਤਦੇ ਆ, ਚਾਹੇ ਉਹ ਚੈਨਲ ਵਾਲੇ ਵਰਤਦੇ ਆ, ਚਾਹੇ ਟੀ ਆਰ ਪੀ ਖਾਤਰ ਵਰਤਦੇ ਆ, ਚਾਹੇ ਉਹ ਨੈਸ਼ਨਲ ਮੀਡੀਆ ਹੈਗਾ, ਚਾਹੇ ਅਸੀਂ WhatsApp ਤੇ ਲੱਗੇ ਪਏ ਆ। ਉਸ ਤੋਂ ਵੱਡੇ ਅਸੀਂ ਗੁਨਾਹਗਾਰ ਆ ਕਿ ਅਸੀਂ ਲੋਕਾਂ ਤੇ ਮੱਲਮ ਲਾਉਣ ਦੀ ਬਜਾਏ ਇਸ ਦਰਦ ਦੇ ਵਿੱਚ ਅਸੀਂ ਜਿਹੜਾ ਰੱਬ ਨੂੰ ਅਰਦਾਸ ਕਰੀਏ ਵੀ ਇਦਾਂ ਦੀਆਂ ਘਟਨਾਵਾਂ ਨਾ ਹੋਣ, ਉਹਦੇ ਬਜਾਏ ਅਸੀਂ ਲੋਕ ਆ ਜਿਹੜਾ ਉਹ ਨਫ਼ਰਤ ਹੋਰ ਫੈਲਾਉਂਦੇ ਆ ਵੀ ਹਿੰਦੂਆਂ ਤੇ ਹਮਲਾ ਹੋ ਗਿਆ ਜੀ, ਸਿੱਖਾਂ ਤੇ ਹੋ ਜਾਊਗਾ ਜੀ ਕੱਲ੍ਹ ਨੂੰ, ਫਲਾਨਾ ਮੁਸਲਮਾਨ ਮਾੜੇ ਆ ਜੀ, ਠੀਕ ਹੈ। ਅਸੀਂ ਮੈਂ ਕਿ ਜੋੜਨ ਵਾਲੇ ਕੰਮ ਦੀ ਥਾਂ ਤੇ ਤੋੜਨ ਵਾਲਾ ਕਰ ਰਹੇ ਹਾਂ ਤੇ ਉਹੀ ਕੰਮ ਉਹ ਕਰ ਰਹੇ ਆ। ਉਹ ਬੰਦੂਕ ਹੱਥ 'ਚ ਫੜ ਕੇ ਤੋੜਨ ਵਾਲਾ ਕਰ ਰਹੇ ਆ, ਅਸੀਂ ਮੋਬਾਈਲ ਹੱਥ 'ਚ ਫੜ ਕੇ ਕਰ ਰਹੇ ਹਾਂ। ਹਾਂ।
ਮਤਲਬ ਉਹ ਲੋਕ ਤਾਂ ਸੜਕਾਂ ਤੇ ਉਤਰੇ ਫਿਰਦੇ ਆ, ਅੱਜ ਵੀ ਉਤਰੇ ਫਿਰਦੇ ਆ ਵੀ ਬਹੁਤ ਮਾੜਾ ਹੋਇਆ।
ਬਿਲਕੁਲ, ਬਹੁਤ ਜੀ, ਬਿਲਕੁਲ। ਉਹ ਮੈਂ ਕਹਿੰਦਾ ਵੀ ਉਹ ਲੰਗਰ ਲਾਉਣ ਵਾਸਤੇ ਆਇਆ ਉੱਥੇ। ਇਸ ਟਾਈਮ ਸਾਡਾ ਬਿਜ਼ਨਸ ਚੱਲਣਾ ਸੀ ਸਾਡੇ, ਕਿਉਂਕਿ ਛੇ ਮਹੀਨੇ ਤਾਂ ਬਰਫ਼ 'ਚ ਦੱਬੇ ਰਹਿੰਦੇ ਆ ਉਹ। ਉਹ ਤਾਂ ਅਸੀਂ ਦੇਖਿਆ ਵੀ ਉੱਤੇ ਆਪਦਾ ਗਾਵਾਂ ਰੱਖੀਆਂ ਹੋਈਆਂ ਉਹਨਾਂ ਦੇ ਘਰੇ ਤੇ ਉਹਦਾ ਜਿਹੜਾ ਚਾਰਾ ਹੈਗਾ ਉਹ ਉਤਲੀ ਛੱਤ ਤੇ ਰੱਖਦੇ ਆ।
ਹੂੰ
ਤੇ ਮੈਂ ਉਹ ਪਿਛਲੀ ਵਾਰੀ ਵੀ ਕਿਹਾ, ਮੈਂ ਕਿਹਾ ਯਾਰ ਮੈਂ ਤਾਂ ਵੀ ਸੁਣਦੇ ਹੁੰਦੇ ਆ ਵੀ ਤੁਸੀਂ ਗਊ ਦਾ ਤਾਂ ਮਾਸ ਖਾਂਦੇ ਹੋ, ਮਾਰਦੇ ਹੋ। ਉਹ ਕਹਿੰਦੇ ਜੀ ਨਹੀਂ, ਸਾਡੇ ਤਾਂ ਗਊ ਮਾਤਾ ਦੇ ਬਰਾਬਰ ਹੈ, ਵੀ ਅਸੀਂ ਮੈਸਾਂ ਨਹੀਂ ਪਾਲਦੇ, ਉਹਨਾਂ ਕੋਲੇ ਗਊ ਹੀ ਪਾਲੀ, ਜੇ ਇੱਕ ਦਿਨ ਬਿਮਾਰ ਹੋ ਗਈ ਸਾਡੇ ਤਾਂ ਜਵਾਕ ਭੁੱਖੇ ਮਰ ਜਾਣਗੇ। ਤੇ ਵੀ ਅਸੀਂ ਤਾਂ ਇਹਨੂੰ ਪੂਜਦੇ ਹਾਂ, ਅਸੀਂ ਇਹਨੂੰ ਪਾਲਦੇ ਹਾਂ, ਤਾਂ ਦੁੱਧ ਆਉਂਦਾ, ਤਾਂ ਸਾਡੇ ਜਵਾਕ ਪਲਦੇ ਆ।
ਹੂੰ ਹੂੰ
ਫਿਰ ਅਸੀਂ ਕਹਿੰਦੇ ਵੀ ਤੁਹਾਡੇ ਪੰਜਾਬ 'ਚ ਜਾਂਦੇ ਹਾਂ, ਉੱਥੋਂ ਆ ਕੰਬਲ ਵੇਚ ਕੇ, ਸ਼ਾਲ ਵੇਚ ਕੇ ਆਉਣੇ ਆ, ਛੇ ਮਹੀਨਿਆਂ ਦੀ ਕਮਾਈ ਕਰਕੇ ਲਿਆਉਣੇ ਆ, ਇੱਥੇ ਜਵਾਕਾਂ ਨੂੰ ਪਾਲਦੇ ਆ।
ਹੂੰ ਹੂੰ
ਵੀ ਅਸੀਂ ਤਾਂ ਦੋਨਾਂ ਜਿਹੜਾ ਸਟੇਟਾਂ ਦੇ ਵਿੱਚ ਭਾਈਚਾਰਾ ਰੱਖਿਆ ਹੋਇਆ ਕਿ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਪਿਆਰ ਮਿਲਦਾ।
ਹੂੰ
ਹੁਣ ਪ੍ਰਗਟ ਕੋਲੇ ਆਉਂਦੇ ਆ ਉਹ ਮੁੰਡੇ, ਉਹ ਪ੍ਰਗਟ ਕੋਲੇ ਪੰਦਰਾਂ ਸਾਲ ਤੋਂ ਆਉਂਦੇ ਆ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ, ਰਹਿੰਦੇ ਆ।
ਹੂੰ ਹੂੰ
ਪਿੱਛੇ ਜੇ ਉਹਦੀ ਮਦਰ ਬਿਮਾਰ ਹੋ ਗਈ, ਸਾਡਾ ਜਿਹੜਾ ਮਿੱਤਰ ਹੈ ਜਿਹਦੇ ਕੋਲ ਅਸੀਂ ਜਾ ਕੇ ਰਹਿੰਦੇ ਆ, ਅਸੀਂ ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਰਹਿੰਦੇ ਆ ਜਾ ਕੇ ਉੱਥੇ।
ਹੂੰ ਹੂੰ ਹੂੰ
ਤੇ ਉਹਦੀ ਮਾਤਾ ਬਿਮਾਰ ਹੋ ਗਈ, ਉਹ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਬਠਿੰਡੇ ਉਹਦਾ ਬਠਿੰਡੇ ਮੇਰੇ ਮਿੱਤਰ ਨੇ ਡਾਕਟਰ, ਉਹਨਾਂ ਤੋਂ ਇਲਾਜ ਕਰਵਾ ਕੇ ਦਿੱਤਾ। ਵੀ ਅਸੀਂ ਤਾਂ ਉਹਨਾਂ ਨਾਲ ਐਦਾਂ ਵਰਤਦੇ ਹਾਂ ਪਿਆਰ ਨਾਲ ਜਾਂ ਪਰਿਵਾਰ ਵਾਂਗੂ ਵਰਤਦੇ ਹਾਂ, ਉਹ ਸਾਡੇ ਕੋਲੇ ਪਰਿਵਾਰ ਵਾਂਗੂ ਵਰਤਦੇ ਆ, ਤਾਂ ਫਿਰ ਨਫ਼ਰਤ ਤਾਂ ਹੋਈ ਨਾ।
ਹੂੰ ਹੂੰ ਹੂੰ
ਇੱਕ ਮੁਸਲਮਾਨ ਹੈ, ਅਸੀਂ ਹਿੰਦੂ ਹੈ, ਚਾਹੇ ਜੱਟ ਹੈ, ਅਸੀਂ ਤਾਂ ਉਹਨਾਂ ਨਾਲ ਪਰਿਵਾਰ ਵਾਂਗੂ ਵਰਤਦੇ ਹਾਂ। ਤੇ ਇੱਕ ਬੰਦਾ ਆਉਂਦਾ, ਉਹ ਨਫ਼ਰਤ ਦੀ ਉੱਥੇ ਕੋਈ ਕਰਤੂਤ ਕਰ ਜਾਂਦਾ ਤੇ ਪੂਰਾ ਮੁਲਕ ਉਹਦੇ ਵਿੱਚ ਲੱਗ ਜਾਂਦਾ ਕਿ ਜੀ ਉਹਨਾਂ ਦਾ ਬਾਈਕਾਟ ਕਰ ਦਿਓ ਜੀ, ਉੱਥੇ ਆਹ ਨਹੀਂ ਹੋਣਾ ਜੀ, ਉੱਥੇ ਉਹ ਨਹੀਂ ਹੋਣਾ ਜੀ। ਤਾਂ ਸੋ ਇਹ ਹੈ ਵੀ ਇਹ ਇਹ ਗੱਲਾਂ ਨਾ ਕੁਛ ਕੁ ਤਾਂ ਮਤਲਬ ਮੈਨੂਪਲੇਟਡ ਹੁੰਦੀਆਂ ਹੈਗੀਆਂ।
ਹੂੰ ਬਹੁਤ ਬਹੁਤ ਧੰਨਵਾਦ ਗੁਰਿੰਦਰ ਬਾਈ।
Thank you.